ਅੱਜ ਮਰਦ ਨੂੰ ਸੋਸ਼ਲ ਮੀਡੀਆ 'ਤੇ ਆਉਣ ਦੀ ਬਹੁਤ ਲੋੜ ਹੈ ਜੀ ਅਤੇ ਆਪਣੇ ਗਿਲਵੇ ਸ਼ਿਕਵੇ ਸਾਰੇ ਪ੍ਰਗਟ ਕਰਨੇ ਚਾਹੀਦੇ। ਪੰਜ ਲਾਊਂ ਤਾਂ ਕੱਲ੍ਹ ਨੂੰ ਮੇਰੇ ਬਰਾਬਰ ਦੀ ਸਾਥਣ ਹੋਏਗੀ, ਤਾਂ ਅਸੀਂ ਦਸ ਰੁਪਏ ਵਿੱਚ ਵੀ ਆਪਣਾ ਮਤਲਬ ਵਧੀਆ ਸਹਿਯੋਗ ਪਾ ਕੇ ਆਪਣੇ ਬੱਚੇ ਨੂੰ, ਆਪਣੀ ਫੈਮਿਲੀ ਨੂੰ ਇੱਕ ਅੱਛਾ ਵਾਤਾਵਰਨ ਦੇ ਸਕਦੇ ਆ। ਇਹਦਾ ਮਕਸਦ ਜਿਹੜਾ ਇਹ ਹੁੰਦਾ ਹੈ ਮਤਲਬ ਪੜ੍ਹਾਈਆਂ ਦਾ, ਇਹ ਨਹੀਂ ਹੈਗਾ ਅਤੇ ਮਤਲਬ ਕੁੜੀ ਮਤਲਬ ਐਡੀ ਡਿਗਰੀ ਵੀ ਲੈਂਦੀ ਆ ਤਾਂ ਉਹ ਆ ਕੇ ਮੁੰਡੇ ਦੀਆਂ ਡਿਗਰੀਆਂ ਨੂੰ ਮਤਲਬ ਰੋਲਣ ਦਾ ਕੰਮ ਕਰਦੀ ਹੈ ਅਤੇ ਉਹਦਾ ਸਹਿਯੋਗ ਨਹੀਂ ਹੁਣ ਬਣ ਰਿਹਾ ਹੈਗਾ। ਬਾਕੀ ਇਹ ਆ ਅਦਾਲਤ, ਕੋਰਟ, ਹਾਂ, ਉਹ ਸਾਰਾ ਕੁਛ ਇੱਕ ਪਾਸੇ, ਕੁੜੀ ਨੂੰ ਲਾ ਦਿਓ ਇੰਨੇ ਪੈਸੇ, ਕੁੜੀ ਨੂੰ ਦੇ ਦਿਓ ਇੰਨੇ ਪੈਸੇ। ਕਿਉਂ ਬਈ, ਮੁੰਡੇ ਦੇ ਘਰ ਵਿੱਚ, ਪਰਿਵਾਰ ਦੇ ਵਿੱਚ ਕਿਆ ਕਬੀਲਦਾਰੀ ਨਹੀਂ ਹੈ? ਕਿਆ ਉਹਨਾਂ ਉਹਦਾ ਜਿਹੜਾ ਜਿਹੜਾ ਜੇਬ ਆ ਉਹਦੀ ਉੱਧਰ ਨਹੀਂ ਜਾਣੀ? ਵੈਸੇ ਵੀ ਇਹ ਆ ਸਰਕਾਰ ਹੁਣ ਕਿੰਨਾ ਕੁ ਰੁਜ਼ਗਾਰ ਦੇ ਰਹੀ ਹੈ, ਕਹਿੰਦੇ ਇਹਨਾਂ ਨੇ ਡਿਗਰੀਆਂ ਕਰ ਕਰ ਬੱਚੇ ਘੁੰਮ ਰਹੇ ਆ ਅਤੇ ਕਿਵੇਂ ਬੱਚਿਆਂ ਦੀ ਜਿਹੜਾ ਕਿੰਨੀ ਕੁ ਉਹਦੀ ਪੋਕਟ ਮਨੀ ਹੈ, ਹੈਂ। ਅਤੇ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਇਹ ਸਾਰੇ ਮਸਲੇ ਕੋਰਟ ਕਚਹਿਰੀਆਂ ਦੇ ਵਿੱਚ ਜੋ ਹੋ ਰਿਹਾ ਹੈ ਨਾ, ਲੱਖ ਲਾਹਨਤਾਂ ਏ ਜੋ ਹੇਠਲੇ ਦਰਜੇ ਦੀਆਂ ਜਮਾਂ ਹੀ, ਕਿ ਜਦ ਹਾਂ ਬਰਾਬਰ ਦੀ ਕੁੜੀ ਮੁੰਡਾ ਪੜ੍ਹੇ ਲਿਖੇ ਆ ਤਾਂ ਬਰਾਬਰ ਦੇ ਹੋ ਕੇ ਹੀ ਘਰ ਬਾਰ ਚੱਲਦੇ ਆ। ਇਹ ਨਹੀਂ ਹੈਗਾ ਅਤੇ ਮਤਲਬ ਆਪਣੀਆਂ ਕੱਛ 'ਚ ਦੂਏ ਦੀਆਂ ਹੱਥ 'ਚ। ਇਹ ਗਲਤ ਹੈ, ਸਰਾਸਰ ਗਲਤ ਹੈ। ਮੈਂ ਇਹ ਚਾਹੁੰਦੀ ਹਾਂ ਕਿ ਆਦਮੀ ਜਿਹੜਾ ਪੁਰਸ਼ ਵਰਗ ਹੈ ਨਾ, ਆਪਣੀ ਮਹੱਤਤਾ ਨੂੰ ਹੁਣ ਪਹਿਚਾਣੇ। ਲੋੜ ਹੈ ਇਹਦੀ, ਬਹੁਤ ਜ਼ਰੂਰਤ ਹੈ ਅਤੇ ਸੋਸ਼ਲ ਮੀਡੀਆ 'ਤੇ ਵੱਧ ਤੋਂ ਵੱਧ ਆਪਣੇ ਨਾਲ ਹੁੰਦੀਆਂ ਬੇਇਨਸਾਫੀਆਂ ਦੀ ਗੱਲ ਵੀ ਕਰੇ। ਕਿਉਂ ਬਈ, ਤੁਸੀਂ ਰਿਸ਼ਤਾ ਨਾਤਾ ਕੀਤਾ, ਐਵੇਂ ਥੋੜ੍ਹਾ ਜੋੜ ਕੇ ਕਰ ਲਿਆ ਹੈਗਾ ਵੀ ਇੱਦਾਂ ਤਾਂ ਫਿਰ ਮਤਲਬ ਇਹ ਆ ਵੀ ਕੁੜੀ ਦੇਖੀ, ਚਲੋ ਵੀ ਮੈਂ ਉਹ ਕਹਿੰਦੇ ਮੈਂ ਫਿਰ ਤਾਂ ਇਹ ਆ ਵੀ ਮੇਰੇ ਕੋਲ ਬਹੁਤ ਜਿਹੜਾ ਮੇਰੇ ਕੋਲ ਮੈਂ ਇੱਕ ਡਿਗਰੀ ਹੋਲਡਰ ਆ, ਮੈਂ ਰੋਟੀ ਮਤਲਬ ਰੋਟੀ ਤੱਕ ਥੋੜ੍ਹਾ ਗੱਲ ਆਉਂਦੀ ਹੈਗੀ, ਘਰ ਨੂੰ ਸੋਹਣਾ ਵੀ ਬਣਾਉਣਾ ਹੁੰਦਾ, ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ ਅੱਛੀ ਫੈਸਿਲਿਟੀ ਵੀ ਦੇਣੀ ਹੁੰਦੀ ਆ। ਜੇ ਬਰਾਬਰ ਦੇ ਦੋਨੋਂ ਚੱਲੋਗੇ ਤਾਂ ਹੀ ਆਪਣੇ ਆਪਣੇ ਤੋਂ ਉੱਪਰ ਆਪਣੇ ਬੱਚੇ ਨੂੰ ਚੱਕਣ ਦੀ ਕੋਸ਼ਿਸ਼ ਕਰਨਗੇ ਨਾ ਕੋਈ ਇਹ ਆ। ਅਤੇ ਪਰ ਸਾਡਾ ਨੌਜਵਾਨ ਵਰਗ ਤਾਂ, ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਹੁੰਦਾ ਹੈ ਕਿ ਸਾਡਾ ਨੌਜਵਾਨ ਜਿਹੜਾ ਵਰਗ ਹੈ ਨਾ, ਉਹ ਇਹਨਾਂ ਚੀਜ਼ਾਂ ਨੂੰ ਹੁਣ ਦਬਾਏ ਨਾ। ਇਹ ਨਹੀਂ ਹੈਗਾ ਵੀ ਸੋਸ਼ਲ ਮੀਡੀਆ 'ਤੇ ਤੁਸੀਂ ਜਾਓ। ਸੋਸ਼ਲ ਮੀਡੀਆ 'ਤੇ ਨਾਲ ਜੁੜਨੇ ਦਾ ਮਤਲਬ ਇਹ ਆ ਕਿ ਤੁਸੀਂ ਆਪਣੇ ਹੱਕ ਲਈ ਆਪਣੇ ਨਾਲ ਹੁੰਦੇ ਤਸ਼ੱਦਦ ਨੂੰ ਜ਼ਰੂਰ ਜਿਹੜਾ ਹੈ ਜ਼ਾਹਰ ਕਰੋ। ਅਤੇ ਬਾਕੀ ਇਹ ਨਹੀਂ ਹੈਗਾ ਸੋਸ਼ਲ ਮੀਡੀਆ 'ਤੇ ਮਨੋਰੰਜਨ ਕਰ ਲਿਆ ਜਾਂ ਫਿਰ ਇਹ ਹੈ ਵੀ ਤੁਸੀਂ ਹੁਣ ਜਿਹੜਾ ਇਹ ਨਸ਼ੇ ਵਾਲੇ ਉਹਦੇ ਵਿੱਚ ਜਿਹੜੇ ਆ ਆਪਣੇ ਆਪ ਨੂੰ ਰੋਲ ਲਓ। ਬਾਕੀ ਇਹ ਹੈ ਸਰਕਾਰਾਂ ਨੇ ਮਤਲਬ ਇਹ ਸ਼ਰਾਬਾਂ ਨਸ਼ੇ ਜਿਹੜੇ ਉਹ ਆ ਕਰੇ ਹੋਏ ਆ, ਮੈਂ ਇਹਦੇ ਵੀ ਬਹੁਤ ਸਖਤ ਖਿਲਾਫ ਹੈ। ਬੰਦਾ ਮੈਨੂੰ ਮੇਰੀ ਜੋ ਸੋਚ ਆ ਕਿ ਬੰਦਾ ਅੱਸੀ ਪਰਸੈਂਟ, ਵੀਹ ਪਰਸੈਂਟ ਤਾਂ ਇਹ ਹੁੰਦਾ ਨਾ ਵੀ ਚਲੋ ਸਾਰਾ ਮਤਲਬ ਥੋੜ੍ਹੀ ਬਹੁਤੀ ਕੰਮ ਕੀਤਾ ਇਹ ਆ, ਚਲੋ ਇੱਕ ਅੱਧਾ ਪੈਗ ਲਾ ਲੈਂਦੇ ਆ, ਇੱਥੇ ਤੀਕਰ ਗੱਲ ਹੈ। ਇਹ ਜਿਹੜਾ ਅੱਸੀ ਪਰਸੈਂਟ, ਨੱਬੇ ਪਰਸੈਂਟ ਨਸ਼ਾ ਕਰਦਾ ਇਹ ਬੰਦਾ, ਪਰਿਵਾਰ ਤੋਂ ਦੁਖੀ ਹੋ ਕੇ ਕਰਦਾ ਹੈ ਔਰ ਆਪਣੀ ਵਾਈਫ ਤੋਂ ਦੁਖੀ ਹੋ ਕੇ ਕਰ ਰਿਹਾ ਹੈ, ਜੋ ਅੱਜ ਦਾ ਜਨਰੇਸ਼ਨ ਦਾ ਹਿਸਾਬ ਕਿਤਾਬ ਆ, ਮੈਂ ਇਹ ਕਹੂੰਗੀ। ਪਰ ਹੁਣ ਇਹ ਹੈ ਵੀ ਹੁਣ ਇਹਨਾਂ ਚੀਜ਼ਾਂ 'ਚ ਡੁੱਬਣ ਦੀ ਨੌਜਵਾਨ ਨੂੰ ਮਤਲਬ ਆਪਣਾ ਆਪਣੇ ਆਪ ਨੂੰ ਗੁਆ ਰਿਹਾ ਇਹ ਬੰਦਾ। ਬੰਦਾ ਆਪਣੀ ਆਪਣੀ ਜਿਹੜੀ ਪਹਿਚਾਣ ਹੈ, ਆਪਣੀ ਜਿਹੜੀ ਤਹਿਵੀਜ਼ ਹੈ, ਆਪਣਾ ਜਿਹੜੀ ਇੱਕ ਵਜੂਦ ਆ, ਉਹਨੂੰ ਆਪਣਾ ਖਤਮ ਕਰ ਰਿਹਾ ਹੈ ਇਹਨਾਂ ਚੀਜ਼ਾਂ ਦੇ ਨਾਲ ਮਤਲਬ ਭਿੱਜ ਕੇ। ਅਤੇ ਇਹਨਾਂ 'ਚੋਂ ਨਿਕਲਣ ਦੀ ਬਹੁਤ ਆਵਸ਼ਕਤਾ ਹੈ। ਤੋ ਮੈਂ ਇਹੀ ਕਹੂੰਗੀ, ਜਿਹੜੇ ਝੂਠੇ ਕੇਸ ਹੋਏ ਰਹੇ ਨਾ, ਪਰਿਵਾਰਕ ਮਾਹੌਲ ਨੂੰ ਵਿੱਚ ਬੰਦੇ ਨੂੰ ਪਸੀਜਣ ਲਈ ਹੈ, ਬੰਦਾ ਪਸੀਜ ਰਿਹਾ ਹੈ। ਤੋ ਗੱਲ ਹੁਣ ਇਹੀ ਹੈ ਕਿ ਕੋਈ ਕਾਨੂੰਨ ਤਾਂ ਜ਼ਰੂਰ ਆਉਣਾ ਚਾਹੀਦਾ ਹੈ। ਮੈਂ ਇਹ ਕਹੂੰਗੀ, ਮੈਂ ਸਾਰੇ ਗਰੁੱਪ ਦੇ ਸਹਿਯੋਗੀਆਂ ਨੂੰ ਬੇਨਤੀ ਕਰਾਂਗੀ ਕਿ ਸਭ ਸਾਥ ਦੇਣ ਅਤੇ ਵੱਧ ਤੋਂ ਵੱਧ ਜਿਹੜੇ ਆ ਜੁੜੋ ਨਾਲ ਅਤੇ ਇਹ ਕਾਨੂੰਨ ਜਿਹੜਾ ਆਪਾਂ ਲੈ ਕੇ ਆਉਣਾ ਹੈ, ਅਤੇ ਤਾਂ ਜੋ ਸਾਡੇ ਸੁਚੱਜੇ, ਸੋਹਣੇ, ਖੂਬਸੂਰਤ ਜਿਹੜੇ ਆ ਪਰਿਵਾਰ, ਪਰਿਵਾਰਾਂ ਦੀ ਨੀਂਹ ਰੱਖ ਹੋਏ, ਕੋਈ ਵੀ ਕਿਸੇ ਵੀ ਬੱਚੇ ਨਾਲ ਕੋਈ ਤਸ਼ੱਦਦ ਨਾ ਹੋਏ। ਅਤੇ ਬਹੁਤ ਦੁੱਖ ਹੋ ਰਿਹਾ ਹੈ ਮਤਲਬ। ਅਤੇ ਆਹ ਜਿਹੜੀ ਹੁਣ ਨਵੀਂ ਆਵਾਜ਼ ਉੱਠੀ ਹੈ, ਇਹਦਾ ਮੈਂ ਬਹੁਤ ਨਿੱਘਾ ਸਵਾਗਤ ਕਰਦੀ ਹਾਂ, ਦਿਲ ਤੋਂ ਸਵਾਗਤ ਕਰਦੀ ਹਾਂ। ਇਸ ਮੁਹਿੰਮ ਦੇ ਨਾਲ ਸਾਡਾ ਜਿਹੜਾ ਜੁੜਨਾ ਬਹੁਤ ਜ਼ਰੂਰੀ ਹੈ, ਇੱਕ ਨੈਤਿਕ ਫਰਜ਼ ਹੈ ਸਾਡਾ, ਨੈਤਿਕ ਫਰਜ਼ ਹੈ ਸਮਾਜ ਪ੍ਰਤੀ, ਸੱਭਿਆਚਾਰਕ ਮਾਹੌਲ ਪ੍ਰਤੀ ਅਤੇ ਬਾਕੀ ਜਿਹੜਾ ਇਹ ਪਰਿਵਾਰਾਂ ਦੇ ਸੁਖਾਵੇਂ ਮਾਹੌਲ ਲਈ। ਧੰਨਵਾਦ ਜੀ। ਫਿਰ ਵੀ ਜੇ ਕੋਈ ਤੁਹਾਨੂੰ ਲੱਗਦਾ ਹੈ ਕਿ ਮੈਂ ਇੱਧਰ ਉੱਧਰ ਕੋਈ ਸ਼ਬਦ ਹੋ ਰਿਹਾ ਹੈ ਤਾਂ ਮੈਂ ਮਾਫੀ ਵੀ ਮੰਗਾਂਗੀ। ਬਹੁਤ ਬਹੁਤ ਸ਼ੁਕਰੀਆ ਜੀ ਅੱਜ ਜੁੜਨ ਲਈ, ਫਿਰ ਜੁੜਾਂਗੀ ਕਿਸੇ ਦਿਨ। ਧੰਨਵਾਦ ਜੀ।